ਖੁਸ਼ੀ ਮਿਲਦੀ ਹੈ ਜੀ। ਬਿਲਕੁਲ, ਸਭ ਤੋਂ ਵੱਡੀ ਇਹ ਖੁਸ਼ੀ ਹੈ ਕਿ ਸਾਡਾ ਹਾਕੀ ਦਾ ਪੂਰਾ ਪਰਿਵਾਰ ਇੱਥੇ ਨਾਲ ਜੁੜੇ ਆ ਜੀ। ਅਸੀਂ ਸਾਰੇ ਇੱਕ ਦੂਜੇ ਨਾਲ ਰੂਬਰੂ ਹੋਏ ਆ, ਇਹ ਵੀ ਬਹੁਤ ਮਾਣ ਵਾਲੀ ਗੱਲ ਆ ਤੇ ਬਹੁਤ ਬਹੁਤ ਧੰਨ ਧੰਨਵਾਦ ਕਰਦਾ ਮੈਂ ਇਹਨਾਂ ਦਾ ਜੀ।
ਪੰਜਾਬ ਹਾਂ, ਲੱਗਦਾ ਕਿ ਨੌਜਵਾਨ ਨਸ਼ਿਆਂ ਵੱਲ ਚੱਲਦੇ ਜਾ ਰਹੇ, ਪਰ ਜਦੋਂ ਇੱਦਾਂ ਗੇਮਾਂ ਹੋਣਗੀਆਂ, ਸਰਕਾਰ ਵੀ ਇਹਨੂੰ ਪ੍ਰਮੋਟ ਕਰਦੀ ਪਈ ਤੇ ਸਾਨੂੰ ਰਲ ਮਿਲ ਕੇ ਚੀਜ਼ਾਂ ਕਰਨੀਆਂ ਚਾਹੀਦੀਆਂ।
ਥੋੜ੍ਹਾ ਪਿੱਛੇ ਕਰ ਲਓ ਜੀ। Hundred percent sir, I think ਸਰਕਾਰ ਵੀ ਆਪਣਾ ਜਿਹੜਾ ਉਪਰਾਲਾ ਵਧੀਆ ਕਰ ਰਹੀ ਹੈ ਜੀ ਖੇਡਾਂ ਪ੍ਰਤੀ। ਖੇਡਾਂ ਪ੍ਰਤੀ ਬਹੁਤ ਖੇਡਾਂ ਵਤਨ ਪੰਜਾਬ ਦੀਆਂ ਪੰਜਾਬ 'ਚ ਹੋ ਰਹੀਆਂ ਨੇ ਜੀ, ਪੁਰਾਣੀਆਂ ਖੇਡਾਂ ਅੱਗੇ ਲੈ ਕੇ ਆ ਰਹੇ ਹਾਂ। ਐਂਡ ਹੁਣ ਲਾਸਟ ਟਾਈਮ ਜਦੋਂ ਸੀ ਐਮ ਸਾਹਿਬ ਨਾਲ ਮਿਲੇ ਸੀ, ਉਹਨਾਂ ਨੇ ਜ਼ਿਕਰ ਵੀ ਕੀਤਾ ਸੀ ਕਿ ਆਪਾਂ ਪੰਜਾਬ ਦੇ ਵਿੱਚ ਵੀ ਵਧੀਆ ਇੰਟਰਨੈਸ਼ਨਲ ਟੂਰਨਾਮੈਂਟ ਕਰਵਾਈਏ। I think ਇਹ ਚੀਜ਼ਾਂ ਬਹੁਤ ਵਧੀਆ ਨੇ ਆਉਣ ਵਾਲੀ ਫਿਊਚਰ ਲਈ ਅਤੇ ਆਉਣ ਵਾਲੀ ਜਨਰੇਸ਼ਨ ਲਈ। ਜਦੋਂ ਉਹਨਾਂ ਦੇ ਰੂਬਰੂ ਇਹ ਮੈਚ ਹੋਣਗੇ, ਉਹ ਦੇਖਣਗੇ ਅਤੇ ਉਹਨਾਂ ਨੂੰ ਇਹ ਚੀਜ਼ ਮੋਟੀਵੇਟ ਕਰੂਗੀ ਜੀ।
ਹਰਮਨ ਜੀ, ਕਿਤੇ ਨਾ ਕਿਤੇ ਗਰਾਊਂਡਾਂ ਦੀ ਕਮੀ ਲੱਗਦੀ ਹੈ ਪੰਜਾਬ ਦੇ ਵਿੱਚ, ਸਰਕਾਰ ਨੂੰ ਕੋਈ ਗੁਜ਼ਾਰਿਸ਼ ਕਰਨਾ ਚਾਹੋਗੇ, ਕੋਈ ਅਪੀਲ ਕਰਨਾ ਚਾਹੋਗੇ?
ਪੰਜਾਬ ਦੇ ਵਿੱਚ।
ਜੀ ਮੈਂ ਮੈਂ ਜਦ ਵੀ ਜਾਂਦਾ, I think ਮੈਂ ਇਹੀ ਅਪੀਲ ਕਰਦਾ ਕਿ ਗਰਾਊਂਡਸ ਜ਼ਿਆਦਾ ਹੋਣੀਆਂ ਚਾਹੀਦੀਆਂ ਨੇ ਜੀ, ਕਿਉਂਕਿ ਗਰਾਊਂਡਸ ਇੰਪੋਰਟੈਂਟ ਨੇ। ਜ਼ਿਆਦਾ ਸਟੇਡੀਅਮ ਨਹੀਂ ਵੀ ਹੋਣੇ ਚਾਹੀਦੇ ਫਿਰ ਵੀ ਸਹੀ ਹੈ ਜੀ, ਬਟ ਗਰਾਊਂਡ ਜਿਹੜੀਆਂ ਜ਼ਿਆਦਾ ਅਵੇਲੇਬਲ ਹੋਣੀਆਂ ਚਾਹੀਦੀਆਂ। ਬਟ I think ਆਉਣ ਵਾਲੇ ਪਿਛਲੇ ਕੁਝ ਸਾਲਾਂ ਦੀ ਗੱਲ ਕਰੀਏ ਤਾਂ ਕਾਫੀ ਸਾਰੀ ਜਿਹੜੀਆਂ ਐਸਟਰੋ ਟਰਫ ਨੇ ਉਹ ਲੱਗ ਚੁੱਕੀਆਂ ਨੇ ਅਤੇ ਕੰਮ ਹੋ ਰਿਹਾ ਜੀ। ਇਸ ਚੀਜ਼ ਨੂੰ ਟਾਈਮ ਵੀ ਲੱਗਦਾ, ਨੋ ਡਾਊਟ, ਇੱਕ ਗਰਾਊਂਡ ਤਿਆਰ ਹੋਣ ਲੱਗਿਆ ਵੀ ਬਹੁਤ ਟਾਈਮ ਲੱਗਦਾ ਜੀ।
ਨੌਜਵਾਨਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਬਿਲਕੁਲ ਜੀ, ਅਸੀਂ ਇੱਕ ਐਗਜ਼ਾਮਪਲ ਆ ਜੀ ਤੁਹਾਡੇ ਸਾਹਮਣੇ ਜੀ, ਕਿਉਂਕਿ ਅਸੀਂ ਵੀ ਛੋਟੇ ਜਿਹੇ ਪਰਿਵਾਰ ਤੋਂ ਉੱਠੇ ਹਾਂ, ਛੋਟੇ ਜਿਹੇ ਪਿੰਡ 'ਚ ਉੱਠੇ ਹਾਂ ਅਤੇ ਮਿਹਨਤ ਸਦਕਾ, ਕੋਚਾਂ ਦੀ ਸਪੋਰਟ ਸਦਕਾ, ਮਾਪਿਆਂ ਦੀ ਸਪੋਰਟ ਸਦਕਾ ਅਸੀਂ ਇੱਥੇ ਪਹੁੰਚੇ ਹਾਂ। ਅਤੇ ਤੁਸੀਂ ਵੀ ਆਪਣੀ ਆਪਣਾ ਜਿਹੜਾ ਟੀਚਾ ਹੈ, ਆਪਣਾ ਗੋਲ ਹੈ, ਵੱਡਾ ਰੱਖੋ ਜ਼ਿੰਦਗੀ ਦਾ ਅਤੇ ਮਿਹਨਤ ਕਰੋ ਦੁੱਗਣੀ, ਅਤੇ ਤੁਸੀਂ ਇੱਕ ਨਾ ਇੱਕ ਦਿਨ ਜ਼ਰੂਰ ਆਪਣਾ ਜਿਹੜਾ ਮੁਕਾਮ ਹਾਸਲ ਕਰੋਗੇ ਜੀ।
ਹਰਮਨ ਜੀ, ਜਿਹੜਾ ਪੰਜਾਬ ਸਰਕਾਰ ਵੱਲੋਂ ਇੱਕ ਇੱਕ ਕਰੋੜ ਰੁਪਇਆ ਦਿੱਤਾ ਗਿਆ ਖਿਡਾਰੀਆਂ ਨੂੰ, ਉਹ ਕਿਸ ਤਰ੍ਹਾਂ ਦੇਖਦੇ ਹੋ, ਕਿੱਦਾਂ ਵਧੀਆ ਲੱਗਾ?
ਲੜਕੀਆਂ ਦੀ ਟੀਮ ਦੀ ਗੱਲ ਕੀਤੀ।
ਸਰ ਪੁਰਾਣੀਆਂ ਹੋ ਗਈਆਂ ਤਾਂ ਜੀ। ਨਹੀਂ ਦੇਖੋ ਸਰ, ਮੈਂ ਇਹੀ ਕਹਿ ਰਿਹਾ ਕਿ ਜਦੋਂ ਸਨਮਾਨ ਮਿਲਦਾ ਹੈ ਜੀ, ਤੁਸੀਂ ਮੈਡਲ ਜਿੱਤ ਕੇ ਆਉਂਦੇ ਹੋ, ਪੰਜਾਬ ਗੌਰਮੈਂਟ ਤੁਹਾਨੂੰ ਸਰ ਮੈਡਲ ਨਹੀਂ ਮਿਲਦਾ ਜੀ।
ਮੈਡਲ ਤੇ ਵੱਖਰੀ ਗੱਲ ਹੈ, ਚਲੋ ਉਹ ਸਨਮਾਨ ਵੱਖਰਾ ਹੈ, ਪਰ ਇੱਕ ਜਿਹੜੀ ਰਾਸ਼ੀ ਦਿੱਤੀ ਗਈ ਪੰਜਾਬ ਸਰਕਾਰ ਵੱਲੋਂ ਇੱਕ ਕਰੋੜ ਰੁਪਇਆ, ਪਹਿਲੀ ਵਾਰ ਹੋਇਆ।
ਸਰ ਗੱਲ ਹੀ ਕੱਟ ਰਹੇ ਹੋ ਤੁਸੀਂ, ਗੱਲ ਸੁਣ ਲਓ। ਮੈਂ ਵੀ ਇਹੋ ਕਹਿ ਰਿਹਾ ਕਿ ਜਦੋਂ ਅਸੀਂ ਮੈਡਲ ਜਿੱਤ ਕੇ ਆਉਂਦੇ ਹਾਂ ਅਤੇ ਸਾਨੂੰ ਜਦੋਂ ਸਨਮਾਨ ਕਰ ਰਹੀ ਹੈ ਪੰਜਾਬ ਸਰਕਾਰ, ਇਹ ਸਾਡੇ ਲਈ ਚੀਜ਼ ਬਹੁਤ ਵਧੀਆ ਹੈ। ਅਤੇ ਜਦੋਂ ਯੰਗਸਟਰ ਕੋਈ ਪਲੇਅਰ ਆ, ਕੋਈ ਲੜਕਾ ਜਾਂ ਕੋਈ ਵੀ ਸਪੋਰਟਸਮੈਨ ਆ, ਦੇਖੂਗਾ ਜੀ, ਉਹਦੇ ਲਈ ਵੀ ਇਹ ਚੀਜ਼ ਮੋਟੀਵੇਟ ਕਰੂਗੀ ਕਿ ਅਸੀਂ ਵੀ ਹੋਰ ਮਿਹਨਤ ਕਰੀਏ, ਅੱਗੇ ਜਾ ਕੇ ਇੰਡੀਆ ਨੂੰ ਰਿਪਰੈਜ਼ੈਂਟ ਕਰੀਏ, ਮੈਡਲ ਲੈ ਕੇ ਆਈਏ ਦੇਸ਼ ਲਈ, ਅਤੇ ਸਾਨੂੰ ਵੀ ਇਹ ਸਨਮਾਨ ਮਿਲੂਗਾ ਅਤੇ ਉਹ ਬਹੁਤ ਜ਼ਰੂਰੀ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ ਅੱਜ ਸਪਰਿੰਗਡੇਲ ਸਕੂਲ ਚ ਪਹੁੰਚੇ?
ਕੀ ਕਹਿਣਾ ਚਾਹੋਗੇ, ਅੱਜ ਹਾਕੀ ਦੇ ਵਿੱਚ ਬੜਾ ਮਾਣ ਸਨਮਾਨ ਮਿਲਿਆ ਔਰ ਬੜੇ ਪ੍ਰਾਊਡ ਫੀਲ ਹੋ ਰਿਹਾ, ਕੀ ਕਹਿਣਾ?
ਬਹੁਤ ਖੁਸ਼ੀ ਦੀ ਗੱਲ ਹੈ ਜੀ, ਜਦੋਂ ਵੀ ਅਸੀਂ ਕੋਈ ਮੈਡਲ ਜਿੱਤ ਕੇ ਆਉਂਦੇ ਹਾਂ, ਸਾਨੂੰ ਇੱਦਾਂ ਹੀ ਹਰ ਵਾਰ ਮਾਣ ਸਨਮਾਨ ਮਿਲਦਾ ਵਾ। ਅਸੀਂ ਪਿਛਲੀ ਵਾਰ ਵੀ ਜਦੋਂ ਮੈਡਲ ਜਿੱਤ ਕੇ ਆਏ ਸੀ ਓਲੰਪਿਕ ਦੇ ਵਿੱਚ, ਉਦੋਂ ਵੀ ਸਾਨੂੰ ਇੰਨਾ ਸਨਮਾਨ ਸਨਮਾਨ ਮਿਲਿਆ ਸੀ। ਹੁਣ ਵੀ ਅਸੀਂ ਚੈਂਪੀਅਨ ਟਰੋਫੀ ਦੇ ਵਿੱਚ ਐ ਕਿ ਗੋਲਡ ਮੈਡਲ ਲੈ ਕੇ ਆਏ ਹਾਂ, ਸਾਨੂੰ ਅੱਜ ਫਿਰ ਓਨਾ ਹੀ ਮਾਣ ਸਨਮਾਨ ਮਿਲਦਾ ਵਾ। ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ ਵਾਂ। ਧੰਨਵਾਦ।
ਅਹ ਜਿਵੇਂ ਕਿ ਲਾਸਟ ਮੈਚ ਦੇ ਵਿੱਚ ਗੋਲ ਕੀਤੇ ਗਏ ਔਰ ਬੱਲੇ ਬੱਲੇ ਕਰਾਈ ਜਿਹਦੀ ਕਹਿ ਸਕਦੇ ਹਾਂ, ਕਿਵੇਂ ਦਾ ਮੈਚ ਸੀ ਔਰ ਟਫ ਕਿੰਨਾ ਕੁ ਸੀ?
ਬਿਲਕੁਲ ਜੀ, ਉਹ ਸਾਡਾ ਫਾਈਨਲ ਮੈਚ ਸੀ। ਫਾਈਨਲ ਮੈਚ ਤਾਂ ਹਮੇਸ਼ਾ ਹੀ ਟਫ ਹੁੰਦਾ ਵਾ, ਤੁਹਾਨੂੰ ਪਤਾ ਹੀ ਹੈ, ਕਿਉਂਕਿ ਫਾਈਨਲ 'ਤੇ ਪਹੁੰਚਣਾ ਬਹੁਤ ਵੱਡੀ ਗੱਲ ਹੋ ਜਾਂਦੀ ਆ।
ਉਹ ਸਾਡਾ ਲਾਸਟ ਸੱਤ ਮਿੰਟ ਰਹਿ ਗਏ ਸੀ ਜਦੋਂ ਅਸੀਂ ਗੋਲ ਕੀਤਾ ਸੀ। ਉਹ ਪੂਰੀ ਟੀਮ ਦਾ ਗੋਲ ਆ ਜੀ, ਮੇਰਾ ਗੋਲ ਨਹੀਂ ਆ। ਉਹਦੇ ਕਰਕੇ ਹੀ ਅਸੀਂ ਅੱਜ ਗੋਲਡ ਮੈਡਲ ਲੈ ਕੇ ਆਏ ਹਾਂ ਤੇ ਅੱਜ ਤੁਹਾਡੇ ਸਾਹਮਣੇ ਅਸੀਂ ਖਲੋਤੇ ਹਾਂ। ਧੰਨਵਾਦ ਜੀ ਬਹੁਤ।
ਕੀ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ?
ਨੌਜਵਾਨਾਂ ਨੂੰ ਮੇਰੀ ਇਹੀ ਬੇਨਤੀ ਹੈਗੀ, ਨਸ਼ਿਆਂ ਤੋਂ ਦੂਰ ਰਹਿਣ, ਵੱਧ ਤੋਂ ਵੱਧ ਸਪੋਰਟਸ ਵੱਲ ਧਿਆਨ ਦੇਣ, ਤਾਂ ਆਪਾਂ ਦੇਸ਼ ਲਈ ਮੈਡਲ ਲੈ ਕੇ ਆਈਏ, ਆਪਾਂ ਆਪਾਂ ਨਸ਼ੇ ਨੂੰ ਮੁਕਤ ਕਰੀਏ। ਧੰਨਵਾਦ।